utrakhand ਦੇ ਵਿੱਚ ਮਸੂਰੀ ਦੇ ਕੈਂਪਟੀ ਝਰਨੇ ਨੇ ਮੀਂਹ ਪੈਣ ਤੋਂ ਬਾਅਦ ਆਪਣਾ ਭਿਆਨਕ ਰੂਪ ਜਿਹੜਾ ਧਾਰਨ ਕਰ ਲਿਆ। ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕੈਂਪਟੀ ਝਰਨੇ ਦੇ ਵਿੱਚ ਪਾਣੀ ਦਾ ਜਿਹੜਾ ਕਾਫੀ ਜ਼ਿਆਦਾ ਫਲੋ ਹੈ, ਤੇਜ਼ੀ ਦੇ ਨਾਲ ਪਾਣੀ ਜਿਹੜਾ ਹੇਠਾਂ ਡਿੱਗਦਾ ਹੋਇਆ ਦਿਖਾਈ ਦੇ ਰਿਹਾ ਤੇ ਉੱਥੇ ਸੈਲਾਨੀ ਜਿਹੜੇ ਨੇ ਘੁੰਮਣ ਆਏ ਹੋਏ ਸੀ ਤਾਂ ਉਹ ਕਾਫੀ ਡਰ ਗਏ। ਤਾਂ ਡਰਨ ਤੋਂ ਬਾਅਦ ਉਹ ਸਹਿਮੇ ਹੋਏ ਨੇ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੈਲਾਨੀਆਂ ਨੂੰ ਉੱਥੇ ਜਾਣ ਦੀ ਮਨਾਹੀ ਕੀਤੀ ਹੋਈ ਹੈ, ਕਿਉਂਕਿ ਉਸ ਝਰਨੇ ਨੇ ਇੱਕ ਖਤਰਨਾਕ ਜਿਹੜਾ ਰੂਪ ਧਾਰਨ ਕਰ ਲਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਝਰਨੇ ਤੋਂ ਪਾਣੀ ਹੇਠਾਂ ਡਿੱਗਦਾ ਹੋਇਆ ਨਜ਼ਰ ਆ ਰਿਹਾ। ਤਾਂ ਉਸ ਤੋਂ ਬਾਅਦ ਮਲਬਾ ਤੇ ਪੱਥਰ ਡਿੱਗਣੇ ਸ਼ੁਰੂ ਹੋ ਗਏ ਨੇ। ਪ੍ਰਸ਼ਾਸਨ ਦੇ ਵੱਲੋਂ ਸੈਲਾਨੀਆਂ ਨੂੰ ਉੱਥੇ ਜਾਣ ਦੀ ਮਨਾਹੀ ਕੀਤੀ ਹੋਈ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਿਹੜੇ ਸੈਲਾਨੀ ਨੇ ਘੁੰਮਣ ਫਿਰਨ ਜਾਂਦੇ ਨੇ ਤਾਂ ਅਚਾਨਕ ਅਜਿਹੇ ਮੌਸਮ ਦੇ ਵਿੱਚ ਮੌਸਮ ਖਰਾਬ ਹੋ ਜਾਂਦਾ ਹੈ, ਤਾਂ ਕਈ ਵਾਰ ਜਿਹੜਾ ਹੈ ਮੀਂਹ ਕਾਫੀ ਪੈ ਜਾਂਦਾ ਹੈ, ਤਾਂ ਮੀਂਹ ਪੈਣ ਦੇ ਨਾਲ ਜਿਹੜੇ ਪਹਾੜੀ ਇਲਾਕੇ ਨੇ ਉੱਥੇ ਮਲਬੇ ਡਿੱਗਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਹੀ ਕਾਰਨ ਰਿਹਾ ਹੈ ਕਿ ਮੀਂਹ ਪਿਆ ਤੇ ਮੀਂਹ ਪੈਣ ਤੋਂ ਬਾਅਦ ਜਿਹੜਾ ਝਰਨੇ ਦੇ ਵਿੱਚ ਕਾਫੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਦਾ ਵਹਾਵ ਨੀਚੇ ਡਿੱਗਦਾ ਹੋਇਆ ਦਿਖਾਈ ਦੇ ਰਿਹਾ। ਤਾਂ ਲੋਕ ਜਿਹੜੇ ਨੇ ਇਸ ਮੀਂਹ ਪੈਣ ਤੋਂ ਬਾਅਦ ਜਿਹੜੇ ਲੋਕ ਨੇ ਕਾਫੀ ਡਰੇ ਹੋਏ ਨੇ, ਪਰੇਸ਼ਾਨ ਵੀ ਨੇ, ਕਿਉਂਕਿ ਇੰਨਾ ਮੀਂਹ ਪੈਣ ਤੋਂ ਬਾਅਦ ਜਿਹੜਾ ਜਨਜੀਵਨ ਉੱਥੇ ਪ੍ਰਭਾਵਿਤ ਹੋਇਆ। ਆਮ ਹੀ ਦੇਖ ਸਕਦੇ ਹਾਂ ਕਿ ਮੀਂਹ ਪੈਣ ਤੋਂ ਬਾਅਦ ਜਿਹੜਾ ਲੋਕਾਂ ਦਾ ਜਨਜੀਵਨ ਕਾਫੀ ਪ੍ਰਭਾਵਿਤ ਹੁੰਦਾ ਹੈ, ਕਿਉਂਕਿ ਸੜਕਾਂ ਤੇ ਜਿਹੜਾ ਪਾਣੀ ਰੁਕ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਤੇ ਪਾਣੀ ਜਿਹੜਾ ਹੈ ਉਹ ਵਗਦਾ ਦਿਖਾਈ ਦੇ ਰਿਹਾ ਤੇ ਨਾਲ ਹੀ ਮਲਬੇ ਤੇ ਪੱਥਰ ਵੀ ਡਿੱਗਦੇ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਤਾਂ ਆਸ-ਪਾਸ ਜਿਹੜੀਆਂ ਗੱਡੀਆਂ ਨੇ ਉਹ ਵੀ ਦੇਖੀਆਂ ਜਾ ਸਕਦੀਆਂ ਨੇ ਕਿ ਰੋਡ ਦੇ ਉੱਪਰ ਖੜੀਆਂ ਨੇ, ਪਰ ਪਾਣੀ ਦਾ ਜਿਹੜਾ ਫਲੋ ਹੈ, ਸੜਕਾਂ ਤੇ ਹੀ ਪਾਣੀ ਜਿਹੜਾ ਹੈ ਵਹਿ ਰਿਹਾ ਹੈ, ਡਿੱਗਣਾ ਸ਼ੁਰੂ ਹੋ ਗਿਆ, ਪੱਥਰ ਡਿੱਗਣੇ ਸ਼ੁਰੂ ਹੋ ਗਏ ਨੇ। ਸੈਲਾਨੀ ਘੁੰਮਣ ਆਏ ਨੇ ਤਾਂ ਅਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਆਮ ਲੋਕ ਜਿਹੜੇ ਨੇ utrakhand ਜਾਂਦੇ ਨੇ ਤਾਂ ਕਈ ਹਿਮਾਚਲ ਜਾਂਦੇ ਨੇ, ਪਰ ਅਚਾਨਕ ਜਿਹੜਾ ਮੌਸਮ ਦੇ ਵਿੱਚ ਬਦਲਾਅ ਆਉਂਦਾ ਹੈ, ਕਿਤੇ-ਕਿਤੇ ਬੱਦਲ ਫਟ ਜਾਂਦੇ ਨੇ। ਤਾਂ ਤਸਵੀਰਾਂ ਅਸੀਂ ਤੁਹਾਨੂੰ ਕੈਂਪਟੀ ਝਰਨੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕੈਂਪਟੀ ਝਰਨਾ ਜਿਹੜਾ ਉਸ ਦੇ ਵਿੱਚ ਕਾਫੀ ਪਾਣੀ ਦਾ ਫਲੋ ਜਿਹੜਾ ਵਗਦਾ ਦਿਖਾਈ ਦੇ ਰਿਹਾ ਹੈ, ਹੇਠਾਂ ਡਿੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਲੋਕ ਪਰੇਸ਼ਾਨ ਨੇ, ਕਿਉਂਕਿ ਮੀਂਹ ਪੈਣ ਤੋਂ ਬਾਅਦ ਜਨਜੀਵਨ ਕਾਫੀ ਪ੍ਰਭਾਵਿਤ ਹੋਇਆ। ਉਸ ਤੋਂ ਬਾਅਦ ਅਜਿਹੀ ਹਾਲਤ ਦੇਖ ਕੇ, ਅਜਿਹੀਆਂ ਤਸਵੀਰਾਂ ਦੇਖ ਕੇ ਲੋਕ ਜਿਹੜੇ ਨੇ ਉਹਨਾਂ ਦਾ ਮਨ ਡਰ ਜਾਂਦਾ। ਤਾਂ ਪ੍ਰਸ਼ਾਸਨ ਦੇ ਵੱਲੋਂ ਸੈਲਾਨੀਆਂ ਤੇ ਉੱਥੇ ਜਾਣ ਦੀ ਜਿਹੜੀ ਹੈ ਰੋਕ ਲਗਾਈ ਗਈ ਹੈ। ਤਸਵੀਰਾਂ ਤੁਹਾਨੂੰ utrakhand ਦੇ ਮਸੂਰੀ ਇਲਾਕੇ ਦੇ ਕੈਂਪਟੀ ਝਰਨੇ ਦੀਆਂ ਦਿਖਾ ਰਹੇ ਹਾਂ, ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਜਾਂ ਕਹਿ ਸਕਦੇ ਹਾਂ ਕਿ ਪਾਣੀ ਜਿਹੜਾ ਬਹੁਤ ਤੇਜ਼ ਗਤੀ ਦੇ ਨਾਲ ਉੱਪਰ ਤੋਂ ਹੇਠਾਂ ਡਿੱਗਦਾ ਹੋਇਆ ਦਿਖਾਈ ਦੇ ਰਿਹਾ ਹੈ।